ਅੱਜ ਹੀ ਅਸੀਂ ਦੋ ਟੀਮਾਂ ਆਈਆਂ ਚੰਡੀਗੜ੍ਹ ਤੋਂ, ਇੱਕ ਪੰਜਾਬ ਸਟੇਟ ਫੂਡ ਕਮਿਸ਼ਨ ਦੀ, ਜਿਹਦਾ ਮੈਂ ਚੇਅਰਮੈਨ ਆ, ਤੇ ਮੇਰੇ ਨਾਲ ਫਾਰਮਰ ਡਾਇਰੈਕਟਰ ਟਾਊਨ ਪਲੈਨਿੰਗ ਪੰਜਾਬ ਔਜਲਾ ਸਾਹਿਬ ਆਏ ਆ, ਤੇ ਦੂਜੀ ਟੀਮ Jaswinder Bhalla ਜੀ ਦਾ ਪਰਿਵਾਰ, ਭਾਵੇਂ ਉਹ ਗਮਗੀਨ ਸਾਰੇ ਅਵਸਥਾ 'ਚ ਹੈਗੇ, ਤੁਹਾਨੂੰ ਪਤਾ ਹੀ ਆ ਐਡਾ ਵੱਡਾ ਤੂਫਾਨ ਵਾਪਰ ਗਿਆ, ਉਹਦੇ ਬਾਵਜੂਦ ਵੀ ਉਹਨਾਂ ਦਾ ਬੇਟਾ ਪੁਖਰਾਜ ਭੱਲਾ, ਉਹਦੀ ਬਹੂ ਪੁਖਰਾਜ ਦੀ ਅਹ ਦਿਸ਼ੂ ਭੱਲਾ ਤੇ ਉਹਨਾਂ ਦੀ ਭੱਲਾ ਦੀ ਬੇਟੀ ਪੁਖਰਾਜ ਦੀ ਸਿਸਟਰ ਨਾਰਵੇ ਤੋਂ ਆਈ ਆ ਅਰਸ਼ਦੀਪ, ਜਿਹਨੂੰ ਕਹਿੰਦੇ ਜਿੰਨੂ ਭੱਲਾ, ਉਹ ਵੀ ਸਾਰੇ ਸਾਡੇ ਨਾਲ ਆਏ ਆ। ਸਿਰਫ ਇਸ ਕਰਕੇ ਵੀ ਅਸੀਂ ਪਰਿਵਾਰ ਵੱਲੋਂ ਇਸ ਜਿਹੜੇ ਬਦਕਿਸਮਤੀ ਨਾਲ ਪਰਿਵਾਰ ਜੂਝ ਰਹੇ ਆ, ਇਹ ਇਹਨਾਂ ਪਿੰਡਾਂ ਵਿੱਚ ਅਸੀਂ ਜਾ ਕੇ ਮੌਕੇ ਤੇ ਜਾ ਕੇ ਅਸੀਂ ਕੀ ਸੇਵਾ ਕਰ ਸਕਦੇ ਹਾਂ, ਉਹ ਨਿਸ਼ਾਨਾ ਲੈ ਕੇ ਅਸੀਂ ਸਵੇਰੇ ਲਗਭਗ ਅਹ, ਦੁਪਹਿਰੇ ਬਾਰਾਂ ਇੱਕ ਵਜੇ ਪਹੁੰਚੇ। ਪਹਿਲਾਂ ਅਸੀਂ ਜ਼ਿਲ੍ਹਾ ਕਪੂਰਥਲਾ ਫੱਤੂ ਢੀਂਗਾ ਬਲਾਕ ਦੇ ਜਿਹੜੇ ਪਿੰਡ ਸੀਗੇ ਪਰੇ, ਉਹ ਸੀਗੇ ਕੰਮੇਵਾਲ ਤੇ ਬਾਗੋਵਾਲ, ਉਹ ਪਿੰਡ ਵੀ ਡੁੱਬੇ, ਟਾਪੂ ਬਣੇ ਸੀ। ਉਸ ਅਸੀਂ ਦੋ ਤਿੰਨ ਚਾਰ ਘੰਟੇ ਲਾਏ, ਲੋਕਾਂ ਨਾਲ ਗੱਲਾਂ ਕੀਤੀਆਂ। ਫਿਰ ਜੋ ਅਸੀਂ ਕੋਈ ਰਸ ਸੂਜੀ ਦੇ, ਕੁਛ ਬ੍ਰੈਡ, ਕੁਛ ਅਚਾਰ, ਕੁਛ ਦਵਾਈਆਂ ਲੈ ਕੇ ਆਏ ਸੀਗੇ, ਉਹ ਦਵਾਈਆਂ ਆਡੋਮਾਸ ਤੇ ਕੁਛ ਫੰਗਲ ਡਿਸੀਜ਼ ਨਾ ਹੋਵੇ ਜਾਂ ਐਂਟੀਬਾਇਓਟਿਕ ਦਵਾਈਆਂ ਉਹ ਦਿੱਤੀਆਂ, ਵੰਡੀਆਂ, ਤੇ ਲੋਕਾਂ ਨੇ ਪਿਆਰ ਵੀ ਕੀਤਾ। ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਤਰਸ ਵੀ ਆਇਆ, ਪਰ ਲੋਕਾਂ ਦੀ ਸਿਰੜ ਦੇਖ ਕੇ ਮੈਨੂੰ ਚੰਗਾ ਲੱਗਾ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਸਾਡੀ ਜਿਹੜੀ ਕਣਕ ਦੀ ਬਿਜਾਈ ਹੋਣੀ ਆ, ਸ਼ਰਮਾ ਸਾਹਿਬ, ਸਾਡੀ ਕਣਕ ਦਾ ਬੀਜ ਆ ਜਾਵੇ ਟਾਈਮ ਤੇ, ਖਾਦ ਆ ਜਾਵੇ। ਮੈਨੂੰ ਲੱਗਾ ਕਿ ਮੈਂ ਸਰਕਾਰ ਦੇ ਵਿੱਚ ਜ਼ਰੂਰ ਉਹਨਾਂ ਦੀ ਆਵਾਜ਼ ਪਹੁੰਚਾਊਂਗਾ, ਖੇਤੀਬਾੜੀ ਮਹਿਕਮੇ ਖੁੱਡੀਆਂ।